ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਜਿਹੜਾ ਉੱਪਰ ਦਾ ਆਪਣਾ ਥੋੜਾ ਜਿਹਾ ਦੋ ਚਾਰ ਦੋ ਕੁ ਵਿੱਘੇ ਉਹਦਾ ਵੀ ਨਿਬੇੜਤਾ ਅੱਜ, ਕਰਤਾ ਕੱਦੂ। ਇਹ ਚੱਲਦਾ ਫੌੜ ਬੰਦਾ ਸਾਡਾ ਡੌਲ ਚੱਪਣ ਲਾਇਆ ਵਾ ਤਾਂ ਮੈਂ ਚੱਲ ਜਿਹੜੀ ਰਹਿੰਦੀ ਕਿੰਨੀ ਕੁ ਰਹਿ ਗਈ?
ਇਹ ਤਾਂ ਥੋੜਾ ਜਿਹਾ ਕਿਹੜਾ ਇਹ ਕਿਹੜਾ ਇਹ
ਕੈੜਾ ਨਹੀਂ ਹੈਗਾ, ਉੱਪਰ ਲੇਲੀ ਆ। ਆ ਦੇਖ,
ਹਾਂ
ਤੇਰਾ ਪੈਰ ਸਿੱਧਾ ਧਰਤੀ ਨੂੰ ਵੱਜਦਾ ਥੱਲੇ ਜਾ ਕੇ।
ਹਾਂ, ਮੈਂ ਕਿਹਾ ਕਿਤੇ ਕਿਹੜਾ ਹੀ ਹੈ।
ਚੱਲ ਇਹ ਡੌਲ ਗਵਲੀ ਨੂੰ ਵੀ ਚੇਪਦੀ ਏ।
ਠੀਕ ਹੈ ਜੀ। ਮੈਂ ਖੂਜਾ ਜਿਹਾ ਰਹਿ ਗਿਆ, ਉਹ ਪਰਾਂ ਲਾਇਆ।
ਹੈਂ,
ਮੈਂ ਆਹੀ ਰਹਿ ਗਿਆ ਖੂਜਾ ਜਿਹਾ ਬਸ।
ਉਹ ਪਾਲੀ ਜੱਸੇ ਵਾਲੀ ਦੱਲੀਆਂ ਵਾਲੀ ਡੌਲ।
ਉਹ ਆਏ ਨੂੰ ਉਹ ਲਾ ਦੇ, ਉਹਦੇ ਕਾਗਜ਼ ਲਾ ਤਾ।
ਹਾਂ ਦੇਖ, ਆਓ ਦੇਖ ਕੇ ਮਿੱਟੀ ਲਾ ਦੇਣੀ ਸੀ।
ਠੀਕ।
ਚੱਲ ਕਰੀਏ ਸ਼ੁਰੂ ਇਹਨੂੰ ਵੀ। ਇੱਧਰਲੀ ਸਾਈਡ ਆ ਜਾ, ਇਹਨੂੰ ਨਿਬੇੜ ਕੇ ਫਿਰ ਚਲੀਏ ਘਰ ਨੂੰ। ਹੂੰ ਨਿਬੇੜਤਾ
ਹਾਂਜੀ,
ਲਿਪਤੀ ਦੌੜ। ਚੱਲ ਇੱਧਰ ਬਾਪੂ ਦਾ ਸਾਡੇ ਸੀਜ਼ਨ ਸ਼ੁਰੂ ਹੋਣ ਦੇ ਮੂੰਹ ਮੁੱਛਾਂ ਦੇ ਕੇ ਗੱਲ ਲਵੇੜੀਆਂ।
ਹੋਰ ਬਾਬੇ ਤਾਂ ਥੈਲਾ ਲੈ ਕੇ ਆਏ ਤੇ ਥੈਲਾ ਲੈ ਕੇ ਆਏ ਤੇ
ਹਜੇ ਥੈਲੇ ਵਾਲੀਆਂ ਹੋਈਆਂ ਨਹੀਂ ਹੈਗੀਆਂ।
ਝੋੜੀ, ਮਤਲਬ ਕੀ ਕਹਿੰਦੇ, ਪਾਇਲ ਪਾ ਲਈਏ।
ਲੈ ਹਲੇ ਕੱਚੀਆਂ ਦੇਖੀ
ਪੱਕੜੀਆਂ ਉਹਦੇ ਛੇ ਸੱਤ ਲੈਣ ਉਹ ਚੱਕ ਰਿਹਾ
ਹੈਂ,
ਉਹ ਪਰਾਂ ਤੋਂ ਲੈ ਕੇ
ਸਾਰੇ ਕੱਪੜੇ ਲਵੇੜ ਲਏ ਬਾਪੂ, ਇੰਨੀ ਲੰਬੀਆਂ ਨਹੀਂ ਹੈਗੀਆਂ ਜਿੰਨੇ ਦੇ ਤਾਂ ਕੱਪੜੇ ਲਵੇੜ ਲਏ, ਆਪ ਲਿਬੜ ਗਿਆ ਲੈ।
ਹੁੰਦੇ ਹੀ ਆ ਉੱਪਰ ਘੁੰਮ ਗਏ ਸਾਰੇ।
ਹਾਂ ਸਾਰੇ ਦੇ ਕੱਪੜੇ ਲਵੇੜੀ ਫਿਰਦਾ ਆ। ਬਾਕੇ ਦੇਖੀਏ,
ਦੇਖ ਲਓ ਬਾਕੇ ਮੜਾ ਜਿਹਾ ਆ ਪਰ ਮੁਰਲੇ ਉਰਲੇ ਹੀ ਗਿਆਰਾਂ ਕਿੱਲਾ ਏ।
ਉਰਲਾ ਤਾਂ ਗਿੱਲਾ ਹੈ, ਪਰਲੇ ਤਿੰਨ ਕਿਆਰੇ ਵਾਹ ਕੇ ਬੀਜ ਦਿੰਦੇ ਆ।
ਆਪ ਦੇ ਬੋਤਲ ਜਾਣਗੇ ਤਿੰਨ ਕੇ ਚਾਰੇ ਬੀਜ।
ਆ ਵੀ ਗਿੱਲਾ ਏ ਤੇ ਦੁਪਹਿਰੇ ਤੇ ਕਿੱਥੇ ਦੇਖ ਹੁਣ, ਉਹ ਗਿੱਲਾ ਦਾ ਨਹੀਂ ਪਰਾਂ।
ਉਹ ਦੂਏ ਕਿਆਰੇ ਚ ਉਧਰਲੇ ਗਿੱਲਾ
ਚੱਲ ਆਪਾਂ ਵੀਰ ਦੇ ਗਲ ਪਾ ਦੇਣਾ ਬਾਜਰਾ, ਵੀਰ ਤੇ ਵੱਢ ਲੈਣਾ। ਇਹਨੇ ਗਿੱਲਾ ਕਰਿਆ ਇਹ,
ਇਹ ਇਹ ਤਾਂ ਬਹੁਤ ਖਰਾਬ ਹੁੰਦਾ।
ਇਹਦੇ ਗਲ ਪਾ ਦੇਣਾ ਆਪਾਂ ਨੇ।
ਐਂ ਕਰੋ ਤੁਸੀਂ, ਉਹ ਅੰਬੀਆਂ ਪੱਕ ਗਈਆਂ ਥੋੜੇ, ਉਹਨੂੰ ਤੋੜ ਲਓ ਤੁਸੀਂ, ਜੇ ਹੋਰ ਨਹੀਂ ਖਾਣਾ ਹੋਰ ਨੂੰ ਖੜਾ ਦੇ ਕਰੋ ਕਿਸੇ ਨੂੰ।
ਮੈਂ ਤਾਂ ਆਪ ਨਹੀਂ ਖਾਣੀ ਖਾਧੀ ਮੈਂ ਵੀ ਨਹੀਂ ਖਾਧੀ।
ਲੈ ਯਾਰ ਉਹ ਦੇਖ, ਮੈਂ ਅੱਜ ਘੁੰਮ ਕੇ ਆਇਆ, ਉਹ ਜਿਹੜੇ ਕਕੜੀਆਂ ਹੁੰਦਾ ਨਾ ਬੱਲੇ ਪਾਸੇ, ਉਹ ਜਿਹੜੀਆਂ ਕਕੜੀਆਂ ਹੁੰਦੀਆਂ ਤਾਂ ਉਹਦੀਆਂ ਪੱਕੀਆਂ ਲੈਣ ਨੇ ਚਾਰ, ਉਹ ਹੇਠਾਂ ਬੈਣਾ ਖਾਣੀਆਂ,
ਹਾਂ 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 ਹਾਂ
ਰਾਤ ਆ ਬਹਿਣਾ ਦੇ ਧਾਨਾਂ 'ਚ ਦੇਖਿਆ ਵੀਰ,
ਬੋਲੂ ਮੈਂ ਕਹਿੰਦਾ ਬੋਲੂ ਲੈ ਗਿਆ ਸਾਜਰੇ ਮੈਨੂੰ ਲੱਗਦੀ ਬੈਣਾ ਘੁੰਮੀਆਂ ਹੋਈਆਂ।
ਭੋਲੂ ਦੇ ਧਾਨਾਂ 'ਚ ਦੇ ਬਹਿਣਾ ਨੇਗਾ ਬਹੁਤ।
ਬੈਣਾ ਬੈਣਾ ਖਾਣੀ, ਅੰਬੀਆਂ ਉਹ ਪੱਕੀਆਂ ਹੁੰਦੀਆਂ ਉੱਥੇ।
ਉਧਰ ਗਰਾ ਲਾ ਰਿਆ ਪਕਾ ਪਕਾ ਹੈ।
ਰੋਟੀਆਂ ਦਾ ਉਹ ਤਾਂ ਹੈ ਹੀ ਆ, ਪਕਾਉਣੀ ਆ ਉਹ ਖਾਣੀ ਨਹੀਂ।
ਹੋਰ ਬੱਦੇ ਵੀ ਅੱਠ ਆਏ ਸੱਤ ਅੱਠ।
ਉਹ ਲਾਂਗਰੀ ਬੁਲਾ ਲਾ ਉਹਨੂੰ, ਕਹਿ ਕੱਦੂ ਹੋ ਗਿਆ ਲਾ ਦੋ। ਆ ਰਾਤ ਮੋਟਰ ਚਲਾਈ ਨਹੀਂ ਤੁਸੀਂ, ਫੋਨ ਕਰੇ ਤੇ ਚਲਾਈ ਦੇਖ ਲਾ।
ਕੌਣ ਪੜਦਾ ਇੱਟਾ ਹੈ?
ਇੱਟਾਂ ਕਾਹਨੂੰ ਪੱਟੀਆਂ? ਇਹ ਇਹ ਬੀਜ ਦੇ ਕੰਮ ਲੱਗਦਾ ਮੈਨੂੰ।
ਹੂੰ ਯਾਰ ਇਹਨਾਂ
ਪਿੱਛੇ ਕੋ ਮਾਰਿਆ ਇਹਦੇ ਚ?
ਨਾ, ਮੈਂ ਨਹੀਂ ਕੁਝ ਵੀ ਕਰਾਂ।
ਹਾਂ, ਭੋਲੂ ਕਹਿੰਦਾ ਮੈਂ ਨਹੀਂ ਮਾਰਿਆ,
ਭਈਆਂ ਨਹੀਂ ਕਿਤੇ ਤੋੜੀ।
ਕੋਈ ਵੱਜਿਆ ਇਹਦੇ ਵਿੱਚ,
ਬੱਜੇ ਨਾਲੇ ਟੁੱਟਣੀ ਸੀ ਐ ਕਿਹੜੇ ਟੁੱਟ ਗਈ।
ਵੱਜਿਆ ਕੁਛ। ਚੱਲ ਕੋਈ ਨਹੀਂ, ਲਿਆ ਟਰੈਕਟਰ ਤਾਂ ਨਹੀਂ ਚੱਲੀਏ।
ਇਹਨੂੰ ਐ ਵਧੀਆ।
ਭਈਆ ਦੋ ਦਿਨ ਥੈਲੇ।
ਲਓ ਜੀ, ਪਾਣੀ ਤਾਂ ਗਿਆ ਜਮਾਂ ਹੀ ਸੁੱਕ ਹੁਣ। ਉਹ ਖੁੰਝੇ ਜਿਹੇ ਆ ਥੋੜੇ ਜਿਹੇ ਡੱਕੇ ਜਿਹੜੇ ਲਵਾਵਾਂਗੇ, ਬਾਕੀ ਤਾਂ ਸਾਰੇ ਠੀਕ ਖੜੇ ਐ ਨਾ। ਹੁਣ ਤਾਂ ਐਨ ਸੁੱਕ ਗਿਆ ਸਾਰੇ ਪਾਸੇ ਪਾਣੀ ਬਿਲਕੁਲ ਐ ਨਹੀਂ। ਸਮਾਂ ਨਹੀਂ ਅੱਜ ਦੁਬਾਰਾ ਭਰਿਆ ਪਾਣੀ, ਮੈਂ ਥੋੜਾ ਜਿਹਾ ਸੁਕਾ ਦਿੱਤਾ, ਮੈਂ ਕਿਹਾ ਹੋਰ ਸੁੱਕ ਲਵੇ ਅੱਜ, ਕੱਲ੍ਹ ਨੂੰ ਪਾਣੀ ਲਾਵਾਂਗੇ ਇਹਨੂੰ। ਤੇ ਕੱਲ੍ਹ ਨੂੰ ਪਾਣੀ ਲਾ ਕੇ, ਕੱਲ੍ਹ ਨੂੰ ਯੂਰੀਆ ਪਾ ਕੇ ਸਵੇਰੇ ਉੱਤੇ ਬਾਅਦ ਸ਼ਾਮ ਨੂੰ ਪਾਣੀ ਲਾ ਦਾਂਗੇ। ਬਾਕੀ ਦੇਖਦੇ ਲਾਈਟ ਕਿਹੜੇ ਟਾਈਮ ਆਉਂਦੀ ਹੈ। ਹੁਣ ਤਾਂ ਸਵੇਰੇ ਰਾਤ ਨੂੰ ਸਾਢੇ ਨੌ ਵਜੇ ਆਉਣੀ ਅੱਜ। ਬਾਕੀ ਕੱਲ੍ਹ ਦਾ ਟਾਈਮ ਦੇਖਦੇ ਆ, ਜੇ ਮੀਂਹ ਪੈ ਗਿਆ ਫਿਰ ਤਾਂ ਗੱਲ ਅਲੱਗ ਆ, ਬਾਕੀ ਦੇਖਦੇ ਆ ਜੇ ਮੀਂਹ ਨਾ ਪਿਆ ਫਿਰ ਕੱਲ੍ਹ ਨੂੰ ਪਾਣੀ ਲਾ ਦਾਂਗੇ। ਹੁਣ ਮਾੜਾ ਜਿਹਾ ਹਵਾ ਲੱਗ ਲਵੇ। ਲਓ ਜੀ, ਸਵੇਰੇ ਐਨ ਕੱਦੂ ਕਰਕੇ ਗਏ ਤੇ ਦੇਖ ਲਓ ਭਰ ਕੇ ਪਾਣੀ ਫੁੱਲ, ਪਾਣੀ ਸਾਰਾ ਪੀ ਗਿਆ ਖੇਤ ਐਨ। ਆਹ ਪਤਾ ਨਹੀਂ ਕਿਆ ਚੀਜ਼ ਲੰਗੀ ਵੀ ਆ, ਲੀਹ ਜੀ ਪਾਈ ਵੀ ਆ, ਇੱਧਰ ਨੂੰ ਵੀ ਆ, ਇੱਧਰ ਨੂੰ ਵੀ ਆ ਪਾਣੀ 'ਚ। ਬਾਕੀ ਪਤਾ ਨਹੀਂ ਵੀ ਸੱਪ ਦੀ ਪੈੜ ਆ ਕਾਹਦੀ ਆ, ਇਹ ਤਾਂ ਭੋਲੂ ਬਾਈ ਦੱਸੂਗਾ ਕਿ ਹੁਣ ਉਹ ਬਹੁਤ ਛੇਤੀ ਦੱਸਦਾ ਵੀ ਸੱਪ ਦੀ ਆ ਕਾਹਦੀ ਆ, ਇਹ ਨਹੀਂ ਪਤਾ ਹੁਣ ਕਿਆ ਚੀਜ਼ ਆ। ਇੱਕ ਨਹੀਂ ਇੱਧਰ ਆ ਬੈਣਾ ਨੇ ਬਹੁਤ ਗਾਹ ਪਾਇਆ ਵਾ ਜੀਰੀ 'ਚ, ਭੋਲੂ ਬਾਈ ਵਾਲੀ 'ਚ। ਇਹ ਰਾਤ ਦੀਆਂ ਆਈਆਂ ਵੀਆਂ ਬੈਣਾ ਨੇ, ਪੈੜੇ ਪੈੜ ਕਰੀ ਪਈ ਆ। ਅਜੇ ਦੇਖ ਕੇ ਨਹੀਂ ਗਿਆ ਹੋਣਾ ਮੈਨੂੰ ਲੱਗਦੀ ਉਹ। ਬਾਕੀ ਦੇਖਦੇ ਆ, ਗਰਮੈਸ਼ ਬਹੁਤ ਆ, ਮੈਂ ਕਿਹਾ ਜੇ ਮੀਂਹ ਪੈ ਜਾਵੇ ਅੱਜ ਤਾਂ ਚੰਗੀ ਗੱਲ ਆ ਥੋੜ੍ਹਾ ਜਿਹਾ। ਬਾਕੀ ਰੱਬ ਰਾਖਾ, ਗਰਮੀ ਬਹੁਤ ਆ ਪਰ ਬਹੁਤ ਜ਼ਿਆਦਾ ਗਰਮੈਸ਼ ਅੱਜ। ਆਏ ਬਾਪੂ ਲੱਗ ਗਿਆ ਆਪਣੇ ਕੰਮ ਪਰ ਹੈ,
ਹਾਂ ਜੀ,
ਅੰਬੀਆਂ ਚੁੱਪਣੇ ਨੂੰ।
ਮੀਂਹ ਚੁੱਕੀਆਂ ਸੀ ਤੋੜ ਕੇ ਦਓ ਕੋਈ
ਹੂੰ ਤੋੜ ਕੇ ਹਲੇ ਪੱਕੀਆਂ ਤਾਂ ਹੈ ਨਹੀਂ ਹੁੰਦੀਆਂ।
ਪੱਕੀਆਂ ਪੈਲ ਪਾ ਲੈਣੀ ਇੱਥੇ ਵੀ ਇੰਨੀ ਨਹੀਂ ਛੱਡਣੀ ਆ।
ਲੈ ਉਹਨਾਂ ਦਾ ਨਾਂ ਲਿਖਿਆ ਹੋਊਗਾ, ਉਹਨਾਂ ਨੇ ਖਾ ਲੈਣੀ।
ਉਹ ਨੌ ਦਾ ਲਿਖੋ ਫਿਰ ਸਾਨੂੰ ਤਾਂ ਨਹੀਂ ਮਿਲਣੀ। ਉਹ ਕਕੜੀ ਨਹੀਂ ਪੱਕਦੀਆਂ ਉੱਥੇ।
ਹੂੰ
ਹੁਣ ਕਹਿ ਕੇ ਤੜਵਾ ਦੇ, ਕੋਈ ਨਹੀਂ ਤੜਾ ਦੇ, ਪੈਰ ਘਰੋਂ ਫਰਕ ਲੈਣੀ ਉਹ ਨਹੀਂ ਖਾਈ।
ਇਹਦੇ ਪਤਾ ਚੜ੍ਹਨਾ ਔਖਾ ਵੀ ਆ, ਇਹਦੇ ਪਤਾ ਚੜ੍ਹਨਾ ਵੀ ਔਖਾ।
ਹੂੰ ਹੂੰ ਭਾਈ ਭਾਈ ਅੰਡਾ
ਡੰਡੇ ਗੱਲ ਦਾ ਫਿਰ ਕੱਚੀਆਂ ਤੋੜ ਜਾਣੀਆਂ। ਹਲੂਣਾ ਦੇ ਤੇ ਆਏ ਆ, ਉਹ ਹਲੂਣਾ ਦੇ ਤੇ ਆਏ ਆ ਵੀ ਜਿਹੜੀ ਕੋਈ ਪੱਕੀ ਜੀ ਹੁੰਦੀ ਉਹ ਗਿਰ ਜਾਂਦੀ ਆ।
ਕੱਚੀਆਂ ਹੀ ਤੋੜਨੀਆਂ ਸਾਰੀਆਂ ਹੀ ਪੱਕੀਆਂ।
ਹੈਂ
ਹੁਣ ਤਾਂ ਪੈਲ ਪਾਏ ਤੇ ਸਭ ਬਣ ਜਾਣੀਆਂ।
ਹੂੰ
ਨਹੀਂ ਵੀ ਗਿਰਨ ਲੱਗ ਗਿਆ ਦੇ ਕਿੱਕਾ
ਹਾਂ ਹਾਂ ਸਾਰੀਆਂ ਹੀ ਗਿਰਦੀਆਂ ਹੁਣ ਤਾਂ।
ਉਹ ਤਾਂ ਅੱਧਾ ਹੜ ਗਿਆ। ਹੂੰ ਹੂੰ
ਹੁਣ ਤਾਂ ਪੱਕਣ ਦਾ ਟਾਈਮ ਹੈ ਇਹਨਾਂ ਦਾ। ਆ ਇੱਕ ਮੀਂਹ ਹੋਰ ਪੈਣ ਤੇ ਸਾਰੀਆਂ ਪੱਕ ਜਾਣੀਆਂ।
ਇਹ ਤਾਂ ਮੀਂਹ ਡੀਕਦੀਆਂ ਇਹ ਵੀ ਬਈ। ਇਹ ਪਨੀਰੀ ਪੱਟ ਕੇ ਰੱਖ ਕੇ ਕਹਿੰਦੇ ਲਾਉਂਗੇ ਕੱਲ ਨੂੰ। ਮੈਂ ਕੱਲ ਨੂੰ ਹੈਂ
ਸਵੇਰੀਓ ਤੇ ਹੁਣ ਪਾਣੀ ਤਾਂ ਹੈ ਨਹੀਂ।
ਪਾਣੀ ਪੀ ਗਿਆ ਇਹ।
ਨਹੀਂ ਸਵੇਰੀਓ ਫਿਰ ਪਾਉਣਗੇ ਪਾਣੀ।
ਹਾਂ, ਰਾਤ ਨੂੰ ਲਾਈਟ ਆ ਜਾਣੀ ਹੁਣ, ਰਾਤ ਨੂੰ ਚਲਾਉਂਗੇ ਅੱਧਾ ਘੰਟਾ, ਇੰਨੇ ਚ ਭਰ ਜਾਣਾ ਇਹਨੇ। ਹੁਣ ਕਰੇ ਕਿਆ, ਚੱਲ ਦੇਖਦੇ ਆ।
ਹੋਰ ਹੈ ਨਾ, ਹੁਣ ਤੁਸੀਂ ਤਾਂ ਅੰਬੀ ਚੂਪਦੇ, ਅਸੀਂ ਅੰਬੀ ਦੇ ਸ਼ੌਕੀਨ ਹਾਂ, ਅਸੀਂ ਤਾਂ ਦੋ ਦੋ ਤਿੰਨ ਤਿੰਨ ਕਿੱਲੋ ਹੁਣ ਵੀ ਪਾੜਦੇ ਹਾਂ, ਤਿੰਨ ਤਿੰਨ ਕਿੱਲੋ। ਹੂੰ
ਉਹ ਸਾਡੇ ਵਰਗੇ ਦੋ ਫਣਸੀਆਂ ਨਿਕਲੇ ਆਉਣੀਆਂ ਜੇ ਅੰਬੀਆਂ ਜ਼ਿਆਦਾ ਚੂਪ ਲੀਆਂ ਗਰਮੀ ਗੱਲ।
ਲੈ ਫਿਣਸੀਆਂ ਕਿਆ ਨਿਕਲੀਆਂ, ਕੁਛ ਨਹੀਂ ਵੀਰੇ, ਇਹ ਤਾਂ ਬਹੁਤ ਤਾਕਤ ਭਰਾ ਬਹੁਤ।
ਹਾਂ ਹਾਂ, ਇਹ ਝੋਲਾ ਗੈਲ ਲੈ ਕੇ ਆਇਆ ਬਾਪੂ ਆਪਣਾ, ਕੱਪੜੇ ਤਾਂ ਸਾਰੇ ਲਵੇੜ ਲੈਂਦਾ ਅੰਬੀਆਂ ਗੈਲੇ।
ਮੈਂ ਤਾਂ ਝੋਲਾ ਆਪਣਾ ਗੈਰ ਰੱਖਿਆ ਹੋਇਆ ਤਾਂ ਹੁਣ ਕਿਆ ਕਰਾਂ, ਉਹ ਭੋਲੇ ਬੱਲਾ ਦੇ ਇੱਧਰ ਉਹ ਭਰਾ ਬਹੁਤ ਕਕੜੀਏ ਵੀ ਪੱਕੀਆਂ।
ਖਪਾਉਣੀਆਂ ਬਹੁਤ ਔਖੀਆਂ ਇਹ,
ਉਹਨੂੰ ਮਾਰਿਆ ਤਾਂ ਤਨ ਵੀ ਨੂੰ ਮਾਰ ਦੇ, ਫਿਰ ਸ਼ਿਮੂ ਨੂੰ ਮਾਰਦੇ ਫੋਨ।
ਗਰਮ ਹੁੰਦੀਆਂ ਇਹ, ਖਪਾਉਣੀਆਂ ਬਹੁਤ ਔਖੀਆਂ
ਨਹੀਂ ਨਹੀਂ, ਹੁਣ ਤਾਂ ਜਦੋਂ ਪੱਕ ਜਾਣੀ ਹੈ, ਕੱਲ੍ਹ ਪਰਸੋਂ ਪੱਕ ਜਾਣੀ।
ਨਾ ਹਜਮ ਕਰਨੀਆਂ। ਜਿੱਕਣਾ ਤੁਸੀਂ ਚੂਪਦੇ ਸਾਡੇ ਵਰਗੇ ਨੇ ਕਿੱਥੇ।
ਉਹ ਹਾਜ਼ਮ ਤਾਂ ਕਰ ਦੇਣੀ ਆ, ਹਾਜ਼ਮ ਤਾਂ ਸਾਡਾ ਬਥੇਰਾ ਮੈਦਾ ਖਾ
ਚੱਲ
ਆ, ਉਹ ਤਾਂ ਜਿੰਨੀ ਮਰਜ਼ੀ ਕਰਾ ਲਾ।
ਕਰਦਾ ਉਹਨੂੰ ਫੋਨ, ਦੇਖ ਲੈਂਦਾ ਬੁਲਾ ਕੇ ਮਿੱਠੂ ਨੂੰ ਜੇ ਆ ਗਿਆ।
ਆਹੋ ਬੁਲਾ ਲੈ ਯਾਰ, ਆਪਣੇ ਤਾਂ ਮੂੰਹ ਤੇ ਪਾਉਂਗੇ ਕਿਸੇ ਹੋਰ ਘਰਾਂ ਚੂਪੜੂ ਕੋਈ। ਉਰੇ ਤਾਂ ਇਹਨਾਂ ਨੇ ਭਈਆਂ ਨੇ ਨਹੀਂ ਛੱਡਣੀਆਂ ਇਹੋ ਜਿਹੀਆਂ ਅੰਬੀਆਂ ਦੀ ਅੱਗੇ ਦਿਖਾ। ਇਹ ਵਿਚਾਰਾ ਬੁੜਾ ਹੋ ਗਿਆ ਹੁਣ।
ਐਤਕੀ ਨੂੰ ਲੱਗੀਆਂ ਹੀ ਨਹੀਂ।
ਹੂੰ ਸ਼ਿਮੂ ਨੂੰ ਹੀ ਮਾਰ ਲੈ ਰੁੱਕਾ
ਚੱਲ ਕੋਈ ਨਹੀਂ, ਦੇਖਦਾ ਗਿਆ ਵਾ ਹੋਣਾ ਰੋਪੜ।
ਆ ਉੜੀ ਤਾਂ ਦਿਖਾ।
ਗਰਮੀ ਦੇਖ ਲੈ ਕਿੰਨੀ ਹੋਈ ਪਈ ਆ।
ਗਰਮੀ ਤਾਂ ਬਹੁਤ ਅੱਗ ਲਾਈ ਪਈ ਹੈ।
ਹੋਊਗਾ ਰਾਤ ਨੂੰ ਕੁਛ ਅੱਜ
ਚਲੋ ਕੋਈ ਨਹੀਂ, ਮਰ ਉਹਦੀ ਮਾਲਕ ਦੀ ਪੈ ਗਿਆ ਤਾਂ ਵੀ ਠੀਕ ਹੈ, ਨਹੀਂ ਪਿਆ ਤਾਂ ਵੀ ਠੀਕ ਹੈ।
ਆਵੇ।
ਹੁਣ ਹੋਰ ਚਲ ਗਾਹਾਂ ਵੀ ਜੂਗੀ ਚੜੀ।
ਚਲੋ ਉਹ ਤਾਂ ਬੀਜ ਹੋਈ ਜਾਊ।
ਹੂੰ
ਚੱਲ
ਆ ਭਾਦੋਂ ਪੱਕਦਾ।
ਇਹਦਾ ਪੱਕਦਾ ਹੀ ਨਹੀਂ ਹੈਗਾ, ਭਾਦੋਂ ਕਾ ਸੂਜ ਆ ਜਾਂਦਾ ਇਹਨੂੰ ਤਾਂ।
ਹੂੰ ਮਿੱਠਾ ਇਹ ਵੀ, ਮਿੱਠਾ ਇਹ ਵੀ ਬਹੁਤ।
ਆਹ ਜੀਰੀ ਵੱਢਣ ਜੀਰੀ ਵੱਢਣ ਦੇ ਨੇੜੇ ਪੁੱਜ ਜਾਂਦਾ ਇਹ ਤਾਂ, ਦੇਖ ਲੈ।
ਹੂੰ ਹੂੰ ਹਾਂ ਭਾਦੋਂ ਆਏ ਤਾਂ ਹੁਣ ਵੀ ਕੰਬੀ ਪੱਕੀ ਸੀ, ਪਤਾ ਨਹੀਂ ਕਿਆ ਹੋ ਗਿਆ।
ਇਹ ਪੱਕਦਾ ਹੀ ਨਹੀਂ ਹੈਗਾ, ਇਹ ਬਹੁਤ ਲੇਟ ਪੱਕਦਾ ਸਾਰਿਆਂ ਨਾਲੋਂ।
ਹੂੰ
ਬਾਕੀ ਸਾਰੇ ਪੱਕ ਲੈਂਦੇ ਆ, ਇਕੱਲਾ ਹੀ ਨਹੀਂ ਪੱਕਣ ਚਾਹੁੰਦਾ ਹੈਗਾ।
ਹੂੰ ਹੂੰ
ਇੰਨਾ ਟਾਈਮ ਲੈਂਦਾ।
ਹੂੰ
ਪਾਣੀ ਐਨ ਭਰ ਕੇ ਤੇਰਾ ਤੁਹਾਡੇ ਸਾਹਮਣੇ ਸਵੇਰੇ ਗਿਆ, ਦੇਖ ਲੈ।
ਦੇਖ ਲੈ ਪਾਣੀ ਫਿਰ
ਚੋਇਆ ਵੀ ਕਿਸੇ ਪਾਸੇ ਨੂੰ ਨਹੀਂ ਵੀ ਕਿਤੇ ਚੋ ਗਿਆ ਹੋਵੇ, ਡੋਲ ਲਿਪ ਕੇ ਗਏ ਸਾਰੇ ਪਾਸੇ। ਪਾਣੀ ਖੜਾ ਵੀ ਆ ਮਾੜਾ ਮਾੜਾ।
ਹੋ ਸਕਦਾ ਮਾੜਾ ਮੋਟਾ ਕਿ ਦਿਸਣ ਤਾਂ ਮਾੜਾ ਮੋਟਾ।
ਨਹੀਂ ਰਿਸੂਗਾ ਇਹਦਾ ਤਾਂ ਕਿਤੇ ਨਹੀਂ ਜਾਣਾ, ਪਰਲੇ ਦਾ ਜੱਸੇ ਹੀ ਨਹੀਂ ਜਾ ਸਕਦਾ।
ਹੂੰ ਉਹ ਚੱਲ ਫਿਰ ਐਂ ਤਾਂ ਹੁਣ ਖਾਣਾ ਹੀ ਹੈ ਧਰਤੀ ਨੇ ਪਾਣੀ ਆ ਗਿਆ ਗਾਣੀ।
ਪਾਣੀ ਖਾ ਗਿਆ ਇਹ।
ਚੱਲ ਉਹਨਾਂ ਨੇ ਆਪੇ ਲਾਉਣਾ ਪਾ ਦੇਣਾ ਪਾਣੀ ਉਹਨਾਂ ਨੇ ਤਾਂ ਆਪਾਂ ਉਹਨਾਂ ਨੇ ਪਰ ਹੋਰ ਉਹ ਥੋੜੇ ਵਿੱਚ ਲਾਉਂਦੇ ਆ ਉਹ।
ਉਹ ਤਾਂ ਕਹਿੰਦੇ ਸੁੱਕੇ 'ਚ ਫਾਇਦਾ ਏ।
ਹਾਂ ਬਸ।
ਨਾ ਪਾਣੀ ਤਾਂ ਹੁਣ ਰਾਤ ਨੂੰ ਲਾਈਟ ਆ ਜਾਣੀ, ਕੱਲ੍ਹ ਨੂੰ ਲਾਉਣਾ ਉਹਨਾਂ ਨੇ।
ਹੂੰ ਆ ਪਨੀਰੀ ਪਈ ਆ ਮੈਂ ਇਹਨੂੰ ਪੱਟੀ ਫਿਰ।
ਇੰਨੇ ਨੂੰ ਮਾੜਾ ਮੋਟਾ ਭਰ ਦੇਣਾ ਜਿੰਨਾ ਕੁ ਭਰਨਾ ਹੋਇਆ।
ਹੈਂ ਚੱਲ ਠੀਕ ਆ,
ਹੂੰ ਉਧਰ ਵਾਸਤੇ ਵੀ ਕਿਹਾ ਸਾਲਿਆਂ ਨੂੰ ਪੰਜ ਚਾਰ ਗੁੱਛੀਆਂ ਲੈ ਕੇ ਥੋੜੀਆਂ ਹੀ ਆਏ।
ਪਤਾ ਨਹੀਂ ਸੋਏ ਚੱਲ
ਉਧਰ ਵੀ ਲਾਉਣੀਆਂ ਤੀਆਂ ਦੋ ਤਿੰਨ ਗੁੱਛੀਆਂ ਲੱਗ ਜਾਣੀਆਂ।
ਲਵਾਈ ਉੱਧਰ ਵੀ ਲਵਾ ਦੀ।
ਜਿੱਥੇ ਡੱਕੇ ਜੇ ਉੱਥੇ ਮਰ ਗਏ, ਬਾਕੀ ਤਾਂ ਠੀਕ ਆ।
ਹੂੰ
ਕਿਹਾ ਤਾਂ ਮੈਂ ਪੱਟ ਲਿਆ ਉਹ।
ਠੀਕ ਹੈ, ਵਧੀਆ
ਬਾਕੀ ਦੇਖਦੇ ਆ ਹੁਣ।
ਵਧੀਆ।
ਹੂੰ ਚੱਲ ਚਟਣੀ ਦਾ ਸਮਾਨ ਲਿਆ ਕੇ ਦਵਾਂ, ਚਟਣੀ ਪਾਉਣੀ ਉਹਨਾਂ ਨੇ।
ਲਿਆ ਤਾਂ ਦੇ ਤਾਂ ਹੁੰਦਾ
ਹੋਰ ਚਾਹੀਦਾ ਡੱਬੇ ਡੁੱਬੇ ਚਾਹੀਦੇ, ਹੋਰ ਸਮਾਨ।
ਫਿਰ ਡੱਬੇ ਉੱਥੇ ਤੇ ਲੈ ਲੈਣੇ ਤੇ ਜਦੇ ਉਹਨਾਂ ਤੇ
ਹਰਜੀਤ ਕੋਲ ਤੋਂ ਚੱਕ ਕੇ ਲਿਆਉਂਦਾ।
ਪੰਜ ਪੰਜ ਕਿਲੋ ਦਾ ਲਿਆਈ
ਡੱਬਿਆਂ ਬਿਨਾਂ ਗੱਲ ਨਹੀਂ ਬਣਨੀ ਹੈਗੀ, ਚਟਣੀ ਪਾ ਕੇ ਰੱਖਣ ਨੂੰ।
ਜਾਂ ਉਹਦੇ ਕੋਲ ਵੀ ਹੋਣੇ ਆ ਬਿੱਲੂ ਦੇ ਪੰਜ ਪੰਜ ਕਿਲੋ ਦੇ, ਤੂੰ ਛੋਟਾ ਨਾ ਲਈ।
ਬਿੱਲੂ ਕੋਲ ਪੁੱਛ ਲੈਂਦਾ, ਹਰਜੀਤ ਕੋਲ ਹੈਗੇ ਆ। ਹੂੰ ਨਾ ਛੋਟਾ ਤਾਂ ਨਹੀਂ, ਚਟਣੀ ਪਾਉਣੀ ਕਿਤੇ ਸਸਤੀ ਆ ਸਾਲੀ। ਆਹ ਇਹਨਾਂ ਦਾ ਉਹ ਸਾਣੇ ਸਿਆਣੇ ਦੇ ਗਾਣੇ ਮੁੱਲ ਦਾ ਵਧੀਆ, ਸੌ ਰੁਪਈਏ ਦਾ ਕਿਲੋ ਆ ਜਾਂਦਾ ਅੱਧਾ ਕਿਲੋ।
ਹਾਂ, ਵਿੱਚ ਵਿੱਚ ਲੰਬੀ ਮਿਰਚ ਵੀ ਪਾ ਦਿਓ।
ਹੁਣ ਲੰਬੀ ਮਿਰਚ ਮੈਂ ਕਿੱਥੇ ਲਿਆਵਾਂ ਰੋਪੜ ਤੇ?
ਨਾ ਉਹ ਸੁੱਕੀ ਸੁੱਕੀ ਲਾਲ ਪਾ ਦਿਓ।
ਹੈਂ? ਅੱਛਾ ਲਾਲ, ਲਾਲ ਤਾਂ ਮੇਰੇ ਮੈਂ ਦੂਈ ਮੋਟੀ ਮਿਰਚ ਤਾਂ ਰੋਪੜ ਤੇ ਮਿਲਣੀ ਸੀ।
ਨਾ ਨਾ ਸੁੱਕੀ ਪਾ ਦਿਓ ਲਾਲ।
ਜਾ ਕੇ ਆਉਂਦਾ ਹਰਜੀਤ ਤੇ ਲੈ ਕੇ ਆਉਂਦਾ। ਇੰਨੇ ਤੋੜੋ ਅੰਬੀਆਂ ਤੁਸੀਂ, ਜੇ ਕੋਈ ਆ ਗਿਆ।
ਆ ਗਿਆ ਕੋਈ ਤਾਂ ਹੀ ਕਿੱਥੇ?
ਆਓ ਆ ਗਿਆ, ਉਹਨੂੰ ਚੜਾ ਦੇ ਜਾਂ ਲੈ ਜਾ ਉਹਨੂੰ।
ਹਾਂ ਇਹ ਠੀਕ।
ਇਹ ਸਾਰੇ ਅੰਬਾਂ ਜਦੇ ਚੜ ਜਾਂਦਾ ਸਾਲਾ, ਮਿੰਟ ਲਾਉਂਦਾ ਇਹ, ਮਿੰਟ ਲਾਉਂਦਾ ਇਹ।
ਹਾਂ।
ਜਾਂ ਲੈ ਜਾ ਇਹਨੂੰ ਗੱਲ, ਇਹਨੇ ਤੇਰੇ ਕੋਲ ਇਕੱਠੀਆਂ ਵੀ ਕਰਾ ਦੇਣੀਆਂ। ਹੋਰ ਫੇਰ ਕਿੱਦਾਂ?
ਬਸ ਠੀਕ ਆ, ਵਧੀਆ।
ਹਾਂ ਚੱਲਦੀ ਕਾਰ ਸੇਵਾ ਅੱਜ?
ਹਾਂ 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 ਬੋਲਾ ਹੁਣ ਮੈਂ- ਹੈ ਬਈ।
ਹਾਂ ਕਿੱਦਣ ਤੇ?
ਹੁਣ ਬੋਲੇ ਨੂੰ ਕਰਦੇ ਨਹੀਂ ਛੁੱਟੀ ਇਹਨੂੰ ਪੰਜ ਚਾਰ ਦਿਨ ਥਾਈ।
ਅੱਛਾ
ਇਹਨੂੰ ਕਹਿਣਾ ਵੀ ਚਾਹੇ ਉਰੇ ਬਹਿ ਜਾ ਚਾਹੇ ਉੱਥੇ ਬਹਿ ਜਾ, ਦਿਹਾੜੀ ਵੀ ਜਿਹਨੂੰ ਚਾਹੀਦਾ ਹੋਇਆ ਆਪਣਾ ਲੈ ਜੇ ਕਰਿਓ। ਠੀਕ ਹੈ,
ਜਿੱਦਾਂ ਇੱਧਰ ਤੇ ਛੁੱਟੀ ਹੋ ਗਈ, ਮੇਰੇ ਕੋਲ ਦਿਹਾੜੀਆਂ ਲਾਉਣੀਆਂ ਦੋ ਤਿੰਨ।
ਹਾਂ ਠੀਕ ਹੈ।
ਠੀਕ ਹੈ ਠੀਕ ਹੈ।
ਪੈ ਚਾਹੇ ਉਰੀ ਜਾਣਾ ਦਿਹਾੜੀ ਆਪਣੇ ਪੰਜ ਸੱਤ ਦਿਨ, ਪੰਜ ਸੱਤ ਦਿਨ ਲੱਗਣੇ ਆਪਣੇ, ਉਹਦੇ ਬਾਅਦ ਤਾਂ ਦਿਹਾੜੀਆਂ ਕਰਨੀਆਂ।
ਠੀਕ ਆ।
ਪੈ ਉਰੀ ਜਾਈ।
ਬਿਹਾਰ ਜਾਣਾ ਤੇਰੀ ਚੁਆਇਸ ਆ,
ਬਿਹਾਰ ਜਾਣਾ ਤੇਰੀ ਚੁਆਇਸ ਹੈ ਜੇ ਬਿਹਾਰ ਜਾਣਾ, ਨਹੀਂ ਆਪਣੀ ਦਿਹਾੜੀ ਕਰਨੀ ਹੈ ਤੈਂ, ਠੀਕ ਹੈ ਨਾ? ਹਮ ਨੂੰ ਚਾਹੀਦਾ ਹਮ ਨੇ ਰੱਖ ਲੈਣਾ, ਇਹਨੂੰ ਚਾਹੀਦਾ ਇਹਨੂੰ, ਜਿਹਨੂੰ ਚਾਹੀਦਾ ਉਹਨੇ ਆਪਣਾ ਦਿਹਾੜੀਆਂ ਕਰਨੀਆਂ।
हाँ हाँ बस बस
ਪੈ ਜਾਣਾ ਉਰੇ ਹੀ, ਠੀਕ ਹੈ?
कोई बात।
ਬਿਹਾਰ ਜਾਣਾ ਤਾਂ ਵੀ ਕੋਈ ਗੱਲ ਨਹੀਂ,
ਬਿਹਾਰ ਜਾਣਾ ਤਾਂ ਜਲ ਜਾਣਾ, ਜਾ ਕੇ ਆਉਣਾ ਫੇਰ ਆ ਜੀ ਉਰੀ, ਠੀਕ ਹੈ ਨਾ?
ਉਹਨਾਂ ਗੱਲ ਜਾਣਾ ਚਲੇ ਜਾਈ ਬੇਸ਼ੱਕ।
ਹਾਂ ਠੀਕ ਹੈ ਬਾਤ।
ਜਕਣਾ ਜਕਣਾ ਤੇਰਾ ਮੂਡ।
ਹਾਂ ਉਧਰ ਆਪਣਾ ਕੰਮ ਨਿਬੜ ਗਿਆ, ਪੰਜ ਸੱਤ ਦਿਨ ਮੈਂ ਨਿਬੜ ਜਾਣਾ। ਉਹਦੇ ਬਾਅਦ ਦਿਹਾੜੀ ਚੱਲਣਾ ਤੇਰਾ ਕੱਖ ਡੋਲਾਂ ਡੂਲਾਂ ਵੱਢਣੇ ਦੀ। ਹਮ ਨੂੰ ਚਾਹੀਦਾ ਹਮ ਨੇ ਰੱਖ ਲੈਣਾ, ਇਸਕੋ ਚਾਹੀਦਾ ਇਸ ਹੋਰ ਨੂੰ ਚਾਹੀਦਾ ਢਾਈ ਸਾਹਿਬ।
ਤੂੰ ਕਾਹਨੂੰ ਹਿੰਦੀ ਬੋਲੀ ਜਾਂਦਾ, ਤੂੰ ਸਿੱਧਾ ਕਹਿ ਵੀ ਮੈਨੂੰ ਚਾਹੀਦਾ ਮੈਂ ਰੱਖ ਲੂ, ਹੋਰ ਨੂੰ ਚਾਹੀਦਾ ਹੋਰ ਰੱਖ ਲੂ।
ਹਿੰਦੀ ਵਾਲੇ ਬੋਲਣ ਲਾਤਾ ਕਿ ਮੈਨੂੰ ਉੱਚਾ ਬੋਲਣ ਲਾਤਾ ਇਹਨਾਂ ਨੇ ਕਿ ਹਿੰਦੀ ਬੋਲਣ ਲਾਤਾ ਬਸ।
ਆ ਚੱਲ ਉੱਚੇ ਦਾ ਤਾਂ ਫਾਇਦਾ ਹੀ ਆ, ਕੋਈ ਨਹੀਂ ਵੀਡੀਓ 'ਚ ਕੰਮ ਆ ਜਾਂਦਾ, ਪਰ ਹਿੰਦੀ ਨਾ ਬੋਲ ਬਸ।
ਘਰ ਦੇ ਬਾਪ ਗਾਲਾਂ ਕੱਢਦੇ ਮੈਨੂੰ, ਕਹਿੰਦੇ ਇੰਨਾ ਉੱਚਾ ਬੋਲਦਾ ਤੂੰ ਤਾਂ ਦਸ ਘਰਾਂ ਸੁਣਾਉਂਦਾ।
ਹਾਂ
ਮੈਂ ਸਾਲੇ ਬੋਲੇ ਤੇ ਕੰਨ ਖਲਾਓ ਪਹਿਲਾਂ। ਆਪੇ ਕੂਕਾ ਮਾਰਦਾ ਇਹਨੂੰ ਮੈਂ, ਕੂਕਾ ਮਾਰ ਮਾਰ ਕੇ ਲੋਕ ਵੀ ਦੇਖਦੇ ਆਲੇ ਦੁਆਲੇ ਵੀ ਕਿਆ ਹੋ ਗਿਆ।
ਵੀ ਕਿਆ ਹੋ ਗਿਆ ਇਹਨੂੰ, ਜਦ ਇਹਨੂੰ ਰੋਕਣਾ।
ਚਾਹੇ ਫੋਨ ਨਹੀਂ ਚੱਕਦਾ, ਨਹੀਂ ਤਾਂ ਫੋਨ ਕਰੂੰਗਾ ਨਹੀਂ ਜਿਵੇਂ ਪੰਡਤ ਜਿੰਨੀ ਦੂਰ ਆ ਉਹ।
ਫੋਨ ਸਭ ਤੋਂ ਵਧੀਆ।
ਫੋਨ ਵੀ ਨਹੀਂ ਚੱਕਦਾ ਬਾਜੀ ਬਾਰ, ਫੋਨ ਵੀ ਨਹੀਂ ਚੱਕਦਾ।
ਹਾਂ ਫੋਨ ਫੋਨ ਸਾਡੇ ਦਾ ਫੋਨ ਫੋਨ ਹੀ ਦੇ ਕੰਨ 'ਚ ਪਾ ਕੇ ਰੱਖੇਗਾ ਸਿਰ 'ਚ, ਫੇਰ ਲੋਟ ਆਉਂਦਾ ਇਹ।
ਫੋਨ ਕੂਕਾਂ ਦੇ ਤੇਰੀ ਡਲਾ ਨਹੀਂ ਡਲਾ ਜਿੱਥੇ ਤੇ ਜਾਂਦਾ ਇਹ ਲੋਟ ਆਉਂਦਾ ਹੈ। ਉਹ ਡਲਾ ਮਾਰਦਾ ਚੱਕ ਕੇ ਉਹ ਮਾਰਦਾ ਪਾਣੀ ਚ ਫੇਰ ਦੇਖਣਾ ਕਿਤੇ।
ਹੋਰ ਕਿਤੇ ਗਲਤੀ ਸੇ ਸਿਰ 'ਚ ਨਾ ਨਾ ਮਾਰੀ। ਓ ਹੈ ਬੋਲ, ਕਿਤੇ ਗਲਤੀ ਸੇ ਸਿਰ 'ਚ ਡਲਾ ਮਾਰੇ ਵੇ ਦੇਖੀ ਜਾਈ ਆਦੋ ਵਾਲੇ ਕਹ ਤੈਂ ਲੈ ਕੇ ਜਾਣਾ ਜਿੱਥੇ ਲੈ ਕੇ ਜਾਣਾ ਕਹ ਸਰਦਾਰ। ਓ ਹੈਗਾ ਕਿ ਨਹੀਂ ਦੇਖ ਲੈ ਫਿਰ।
ਆ ਠੀਕ ਹੈ।
ਮੱਕੀ ਕਿੰਨੇ ਦਿਨ ਕੱਢ ਦੂ ਹਲੇ?
ਮੱਕੀ ਪੰਜ ਚਾਰ ਦਿਨ ਬਸ।
ਹਾਂ ਹੈਗੀ ਆ, ਮੈਂ ਤੈਨੂੰ ਕਹੀ ਤਾਂ ਵੀ ਤਾਂ ਪੰਜ ਤਰੀਕ ਆਉਣ ਨਹੀਂ ਦੇਣੀ, ਦੇਖ ਲੈ ਹਲੇ ਵੀ ਤੇਰੇ ਖਾਸੇ ਦਿਨ ਲੰਘ ਜਾਣੇ।
ਬਸ ਇਹ ਇਹਨੂੰ ਇਹ ਉਹ ਦੂਏ ਦਾ ਲਾਤੇ ਜਿੱਧਰ ਉਹ ਲੱਗ ਗਏ ਜਦੇ ਬਾਰੇ ਤਾਂ ਫਟ ਕੇ ਜਦੇ ਦਗੜ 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 ਲਾ ਦੇਣੀ ਬਸ।
ਹਾਂ ਪਹਿਲਾਂ ਝੱਲੀਆਂ ਲਾ ਦੀ, ਝੱਲੀਆਂ ਲਾ ਕੇ ਬਾਅਦ ਵਿੱਚ ਜਦੇ ਨੂੰ ਔਰ ਰੇਤਾਰ ਝੱਲੀਆਂ ਜਦੇ ਇਹਨੂੰ ਲਾ ਦੀ, ਜਾਂ ਮੂਡ ਬਣ ਗਿਆ।
ਹੋਰ ਕੀ, ਬਸ ਰੇਤਾ ਪਿਆ ਜਾਂ ਹੂੰ ਜਦੇ ਲਾ ਦੀ ਫਿਰ ਜਦੇ ਕੰਮ ਜਾ ਕਰ ਦੇਣਾ ਇਹਦੇ। ਜੱਗੇ ਨੂੰ ਕਹਾ ਵੱਢ ਦੇ।
ਜਾ ਕੱਖੇ ਚਕਾਵੇ ਵਿਚਾਰਾ, ਕੱਖ ਚਕਾਉਣ ਪਰੇ ਰੱਖਿਆ ਵਾ ਇਹ ਬੋਲਾ ਫੇਕ ਗਿਆ ਉਧਰ ਨੂੰ,
ਕੌਣ ਆ ਗਿਆ ਕਰੇ ਹੁਣ?
ਇਹਦੀ ਜਾਨ ਨੂੰ ਬਣਾਈ ਪਈ ਆ ਉਹ ਦੇਖ।
ਆ ਗਿਆ ਆ ਗਿਆ, ਇਹਨੂੰ ਸਾਲੇ ਦੱਦੀ ਉਹਦੇ ਦੇ ਕਰੋ। ਇਹਨੇ ਮੇਰਾ ਲਹੂ ਪੀਤਾ ਪਿਆ, ਫਿਰ ਸ਼ਾਮ ਨੂੰ ਫੇਰ ਮੈਨੂੰ ਕਹਿੰਦਾ ਇੰਨੀ ਕਿ ਦੇ ਦੇਣਾ, ਉੱਤਰ ਲਾ ਜਾਂਦਾ ਬਾਈ।
ਕਹਿੰਦਾ ਕਹਿੰਦਾ ਨਹੀਂ ਹੈਗਾ ਇਕੱਤੀ ਮਾਰਚ
ਕੱਤੀ ਮਾਰ ਦੀ ਮੂਟਰ ਤਾਂ ਉੜ ਗਈਆਂ ਸਲੀਆਂ, ਉਹਦਾ ਗੰਨੇ ਵਾਲੇ ਖਿੱਚ ਕੇ ਸਾਲੇ।
ਨਾ, ਇਕੱਤੀ ਮਾਰਚ ਕਹਿੰਦਾ ਬੋਤਲ ਦੇ ਦੇ ਕਰ ਮਾੜੀ ਜੀ ਕਾ ਕੁਝ ਨਹੀਂ ਬਣਦਾ, ਸ਼ਾਮ ਨੂੰ ਮੇਤੇ ਫੇਰ ਮੰਗਦਾ।
ਹਾਂ ਲਾਇਆ ਸਾਲੇ ਨੇ ਪੂਰਾ ਜਾਨ ਨੂੰ ਆਏ ਕਹਿੰਦਾ ਸਾਲਾ ਆਏ ਆਏ।
ਹਾਂ ਤੁਸੀਂ ਵਿਗਾੜਤਾ ਇਹ ਜਾਤਾ ਵਿਗਾੜੀ ਜਾਂਦੇ, ਮੇਰੇ ਕੋਲ ਕਿਤੇ ਡਿੱਗਦਾ ਮੰਨੂ ਵੀ ਸਰਦਾਰ ਜੀ। ਮੈਂ ਕਿਆ ਕਹਿਣਾ, ਮੈਂ ਕਿਹਾ ਭਾਈ ਮੈਂ ਮੈਂ ਕਿਹਾ ਮੈਂ ਤਾਂ ਨਹੀਂ ਜਾਣਾ ਆਪ।
ਮੈਂ ਮੈਂ ਚੱਕੀ ਤੇ ਇੱਕ ਪੇਟੀ ਦੇਖ ਭਈਆ ਜਿੱਦਾਂ ਛੁੱਟੀ ਕਰੇ ਭਈਆਂ ਨੇ ਇੱਕ ਪੇਟੀ ਲਿਆਇਆ ਤਾਂ ਮੈਂ ਜਿੱਧਰ ਭਈਆ ਨੇ ਗੰਨਾ ਖਤਮ ਕਰਿਆ, ਚਾਰ ਬੋਤਲਾਂ ਲੈ ਗਏ, ਰਹਿ ਗਈਆਂ ਅੱਠ।
ਹੂੰ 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 ਹੂੰ
ਅੱਠ ਮਲ ਸਾਲੇ ਇੱਕ ਦਿਨ ਫੇਰ ਆ ਗਏ ਇਹ, ਕਹਿੰਦੇ ਦੋ ਬੋਤਲਾਂ ਹੋਰ ਦੇ ਦੇ।
ਹੂੰ ਹੂੰ ਛੇ।
ਕਿੰਨੀਆਂ ਰਹਿ ਗਈਆਂ? ਛੇ।
ਇਹਨਾਂ ਨੂੰ ਪੇਟੀ ਦਿਖ ਗਈ,
ਛੇ ਕੁੜੀ ਚੋਂ ਤਾਂ ਇਹ ਪੀ ਗਿਆ, ਹੁਣ ਠੇਕੇ ਤੇ ਆਉਂਦੀ ਹੈ।
ਪੇਟੀ ਨੂੰ ਦੇਗੀ ਹੋਣੀ ਆ, ਪੇਟੀ ਨੂੰ ਦਿਖ ਗਈ ਹੋਣੀ ਆ ਉਹਨਾਂ ਨੂੰ ਉਹਨਾਂ ਨੂੰ ਕਹਿੰਦਾ ਮੈਂ ਛੇ।
ਹੈ ਨਾ ਛੇ ਬੋਤਲਾਂ ਪੀ ਗਿਆ ਇਹ ਕੱਦਾ ਇਹ, ਉਹਨੇ ਸਾਲੇ ਨੂੰ ਪਤਾ ਤਾਂ ਉਹਨੂੰ।
ਉਹ ਮੇਰੇ ਕੋਲ ਕਿੰਨੇ ਕਿਤੇ ਰਿਹਾ, ਦੋ ਤੇ ਤਿੰਨ ਚਾਰ ਬੋਤਲਾਂ ਮੇਰੇ ਕੋਲ ਪੀ ਗਿਆ ਇਹ।
ਫੇਰ ਹੁਣ ਠੇਕੇ ਤੇ ਆਉਂਦੀ ਹੈ। ਹੁਣ ਦੱਸ
ਦੱਸਣਾ ਦਸਾਉਣਾ ਗਿਆ।
ਆਏ ਕਹਿੰਦਾ ਸਾਲਾ ਆਏ ਸ਼ਾਮ ਆਏ ਸਰਦਾਰ ਜੀ ਆਏ ਥੱਕ ਗਿਆ।
ਹਾਂ ਤੈਂ ਹਾਂ ਆਈ ਨਹੀਂ ਕਹਿਣਾ ਥੱਕ ਗਿਆ ਸਰਦਾਰ ਜੀ।
ਹਾਂ ਕੱਲ ਥੱਕ ਗਿਆ ਆਏ ਆਏ ਉਂਗਲੀ ਆਏ ਫੇਰ ਤਾਂ ਸਾਲੇ ਨੂੰ ਪਾਉਂਦਾ ਏ ਕੁਛ ਨਹੀਂ ਹੋਣਾ ਇੰਨੀ ਕੁ ਕਰਦੇ।
ਹਾਂ
ਫਿਰ ਆਏ ਕਹਿੰਦਾ ਚਲੇ ਬਾਹਰ ਆਵੇ ਚੱਲ ਮੈਂ ਖੁਸ਼ ਰਹਿ, ਠੀਕ ਨਹੀਂ?
ਚੱਲ ਜਾ ਕੇ ਆਈਏ ਉਧਰ। ਖੁਸ਼ ਰਹਿ ਖੁਸ਼। ਹੂੰ ਚੱਲ ਚਲੀਏ।
ਓਕੇ।
ਲਓ ਜੀ, ਜਿਹੜੀ ਕੱਲ ਲਾਈਟ ਖਲਾਈ ਤੀ, ਮੈਂ ਕਿਹਾ ਤਾਂ ਵੀ ਇਹਨੂੰ ਰੱਖ ਲੈ, ਇਹ ਕੰਮ ਆਉਣੀ ਆ। ਹੁਣ ਇਹ ਦੁਬਾਰਾ ਲਾਉਣ ਚੱਲੇ ਆ ਉੱਥੇ, ਫੇਰ ਕਹਿੰਦਾ ਲਾ ਕੇ ਆਉਣੀ ਆ। ਇਹ ਲਾਉਣੀ ਪੈਣੀ ਆ, ਇਹਦੇ ਬਿਨਾਂ ਨਹੀਂ ਸਰਨਾ। ਇਹ ਕਦੇ ਤੂੜੀ ਨੇ ਮਾਰੇ ਪਏ ਵਿਚਾਰੇ।
ਹਾਂ
ਮੈਂ ਕਿਹਾ ਲਾਈਟ ਬਿਨਾਂ ਨਹੀਂ ਸਰਨਾ।
ਉਹ ਮੈਂ ਲਾਉਣ ਲੱਗਾ ਮੈਨੂੰ ਰੋਕਤਾ।
ਕਾਤੇ?
ਮੈਂ ਸਵੇਰੋਂ ਲਾਉਣ ਲੱਗਾ ਤਾਂ ਮੈਂ ਲਾਈਟ ਲਾ ਲਾ ਇਹਦੇ, ਮੈਂ ਕਿਹਾ ਫੇਰ ਖੋਲ ਦੂੰਗੇ, ਠੀਕ ਨਹੀਂ ਗੱਲ?
ਹੂੰ ਹਾਂ ਫੇਰ
ਕਹਿੰਦਾ ਨਹੀਂ ਜੀ, ਕਹਿੰਦਾ ਮੈਂ ਕਿਹਾ ਕੰਪਿਊਟਰ ਕਰਨਾ ਫਿਰ ਲਾਉਣੀ ਪੈਣੀ ਇਹ ਤਾਂ।
ਹਾਂ
ਉਹੀ ਕੰਮ ਹੋਇਆ, ਹੁਣ ਰਾਤ ਹੀ ਚੱਲਣਾ ਉੱਥੇ, ਬੱਦਲ ਕਰਕੇ ਅਗਲੇ ਨੂੰ ਕਾਹਲੀ ਹੈ।
ਉਹ ਤਾਂ ਹੈ ਉਹ, ਕਿਆ ਪਤਾ ਘੜੀ ਚ ਆ ਗਿਆ ਕੰਮ ਖੜ ਜਾਣਾ। ਚੱਲ ਬੈਠ ਆ ਜਾ।
ਹਾਂ ਚੱਲ ਚੱਲੀਏ।
ਲੈ ਬਾਈ ਪਹੁੰਚ ਗਏ ਮੁਰਗੀ ਫਾਰਮ ਕੋਲ।
ਹਾਂ ਵੀ ਮੁਰਗੀ ਫਾਰਮ ਨਹੀਂ, ਸੀਕੋ ਦਾ ਜੰਗਲ ਕਹਿ, ਜੰਗਲ ਵੀ ਆ ਮੁਰਗੀ ਫਾਰਮ ਵੀ ਆ।
ਆ ਕਿੰਨਾ ਖੌਰੂ ਪੈਂਦਾ ਮੁਰਗੀਆਂ ਦਾ ਹੋ ਕਿੰਨਾ ਨਹੀਂ ਰੌਲਾ ਕਿੰਨਾ ਪੈਂਦਾ।
ਹਾਂ ਆਂਡੇ ਵਾਲੀ ਮੁਰਗੀ ਆ ਉਰੇ।
ਨਹੀਂ ਨਹੀਂ, ਪੱਖਿਆਂ ਦਾ ਕੂਲਰ ਲੱਗੇ ਹੋਏ ਇਹਨਾਂ ਨੂੰ, ਪਾਣੀ ਵਾਲੇ।
ਪੱਖਿਆਂ ਦਾ, ਪੱਖੇ ਕੂਲਰਾਂ ਦਾ। ਹਾਂ, ਉਹ ਪੱਖੇ ਲਾ ਪਾਉਂਦੇ ਰੌਲਾ।
ਗਰਮੀ ਬਹੁਤ। ਹਾਂ, ਹੈ ਵੀ ਬਹੁਤ ਬੜਾ ਬਾਈ।
ਹੂੰ
ਬਲੈਲਰ ਵੀ ਹੈ, ਮੈਂ ਕਹਿੰਦਾ ਉਰੇ ਦੂਏ ਮੀਟ ਵਾਲੇ ਹੁੰਦੇ ਜਿਹੜੇ, ਆਂਡੇ ਵਾਲੀ ਮੁਰਗੀ ਵੀ ਹੈ।
ਸਭ ਕੁਛ ਆ।
ਹੈ ਵੀ ਬਹੁਤ ਏਰੀਏ ਚ ਆ ਬਾਈ, ਹਾਂ, ਬਹੁਤ ਏਰੀਏ ਚ ਹੈ।
ਹੂੰ ਆਏ ਆ ਵੀ ਚਾਰੇ ਪਾਸੇ ਤਾਰ ਲੱਗੀ ਵੀ ਆ ਡੰਗਰਾਂ ਡੁੰਗਰਾਂ ਦੇ ਨੀਚੋਂ। ਉਰੇ ਉਰੇ ਚੱਲਦਾ ਜੇ ਲੇਜ਼ਰ ਕਰਾ ਹੈ।
ਹੂੰ। ਸਾਰੇ ਹੀ ਕਰਨੇ ਆ ਸਾਲਾ, ਨਾ ਪਵੇ ਮੀਂਹ ਉਹਦਾ ਨਾ ਕੰਮ ਹੋ ਜੂਗੇ। ਇਹਨਾਂ ਨੇ ਪਹਿਲਾਂ ਗਲਤੀ ਕਰੀ, ਜਦ ਕਰਾਉਣੇ ਤੇ ਇਹ ਸੁੱਕੇ ਜਿਹੀ ਜਿੱਦਾਂ ਹੈ ਕਿ ਨਹੀਂ।
ਹੂੰ ਹੂੰ
ਆ ਤਾਂ ਇੱਥੇ ਬੱਤ ਰੇਤੇ ਕਰਕੇ ਆ ਗਏ, ਨਹੀਂ ਕਿੱਥੇ ਬੱਤ ਹੋਣੇ ਤੇ ਇਹ।
ਉਹ ਐਂ ਲੱਗਦਾ ਜਿਹੜਾ ਪਨੀਰੀ ਬੀਜੀ ਵੀ ਹੁੰਦੀ ਆ, ਪਨੀਰੀ ਉਹ ਆਹ ਹੈ।
ਕਿਹੜੀ ਉਧਰ ਆ ਭਾਈ ਨੂੰ ਪੈਪ ਲੈਣਾ ਹੋਣੀ ਲੱਗੀ ਨਹੀਂ ਪਨੀਰੀ ਕਾਹਨੂੰ ਮੈਂ ਕੱਖ ਹੈ ਸਾਲਾ
ਉਹ ਦੇਖ, ਛੱਡੀ ਵੀ ਤਾਂ ਐਂ ਜਿਹੜਾ ਪਨੀਰੀ ਹੁੰਦੀ ਆ। ਚੱਲ ਦੇਖ ਜਾ ਕੇ, ਲਾ ਲਾਈਟ ਉਹਨੂੰ।
ਉਹ ਹੈ
ਜਿਹੜਾ ਨਵਾਂ ਲੈਣ ਨੂੰ ਫਿਰਦਾ ਨਾ, ਆਹ ਲੈ ਹੁਣ,
ਉਹ ਵੀ ਉੱਪਰ ਕੋਈ ਜਦ ਤੱਕ ਕੁਰਸੀ ਪਾ
ਹੈ
ਆਹ ਲੈ ਆਹ।
ਕੇ ਨੰਦ
ਇਹਦੇ ਕਿੱਥੇ ਲੈਣਾ, ਇਹ ਤਾਂ ਉਹੀ ਉਹੀ ਠੀਕ ਹੈ।
ਕਹਿੰਦਾ ਲੈਣਾ ਇੱਕ ਹੋਰ।
ਹਾਂ, ਉਹੀ ਲਊ ਅਰਜਨ ਇਹ ਤਾਂ।
ਨਹੀਂ, ਇਹ ਜੌਂਡੀਆਂ ਨੂੰ ਫਿਰਦਾ।
ਚੱਲ ਜੌਂਡੀ ਨਹੀਂ ਵਧੀਆ।
ਆ ਵੀ ਵਧੀਆ ਚੀਜ਼ ਆ ਯਾਰ, ਆ ਵੀ ਵਰਤ ਕੇ ਦੇਖ,
ਠੀਕ ਹੈ, ਤਾਂ
ਹਾਂ, ਉੱਥੇ ਜਰਨੈਲ ਨੂੰ ਜਾ ਯਾਰ,
ਗੇੜਾ ਦੇ ਕੇ ਦੇਖੀਦਾ,
ਨਾ ਨਾ ਦੇਖ ਲੂਗਾ ਕਿਹੜਾ ਤਾਂ ਜੇ ਲਵੇਂ
ਜਰਨੈਲ ਕੋ ਚੱਲ।
ਨਾ ਚਲਾ ਜਾ ਹੈ ਭਾਈ,
ਆਉਂਗੇ
ਚਲਾ ਕੇ ਨਾ ਦੇਖ ਉਰੇ,
ਅਸੀਂ ਤਾਂ ਫੈਨ ਆ ਇਹਦੇ।
ਤੂੰ ਤੂੰ ਹੈਪੀ ਵਾਲੀ ਹੈ
ਇਹ ਤਾਂ ਚੀਜ਼ ਆ, ਚਲਾ ਕੇ ਦੇਖ ਕਿਆ ਕਹਿੰਦੀ।
ਹੈ।
ਮੈਂ ਕਹਿੰਦਾ ਪਰਚਾ ਕਰਨਾ ਬਈ ਨਾ ਛੱਡ ਕੇ।
ਬੈਠ,
ਹਾਂ,
ਮੈਂ ਦੂਏ ਨੂੰ ਭੁੱਲ ਜਾਣਾ।
ਤਾਂ ਮੇਰੇ ਕੋਲ ਤੂੰ ਜਾਇਆ, ਮੈਂ ਤਾਂ ਕਹਿੰਦਾ ਮੈਂ ਜੱਗੂ ਨੂੰ।
ਮਖੌਲ ਦੀ ਗੱਲ ਨਹੀਂ ਬਾਈ, ਮੈਂ ਜਿਹੜਾ ਟਰਾਲਾ ਬਣਾਇਆ ਇਹਦੇ ਸਟਿੱਕਰ ਲਵਾਏ ਆ, ਮੈਂ ਜਿੱਦਣ ਮਰਜ਼ੀ ਲਈਏ ਉਹਦੇ ਗਾਣੇ ਚੌ ਪੂਰਾ ਕਰਨਾ ਇਹਦਾ।
ਤੇਰਾ ਪਹਿਲੇ ਤੇ ਚਲਾਉਣਾ ਤੇਰਾ ਭਾਈ ਅਸੀਂ।
ਮਲਕੀਤ ਭਾਈ ਪਹਿਲੇ ਹਾਈ ਤੇ ਦੂਆ ਟਰੈਕਟਰ ਨਾ ਲੈ ਲਈ।
ਪਹਿਲੇ ਜੇ ਆਹੋ ਹਾਂ,
ਮੈਂ ਇਹਨੂੰ ਕਿਹਾ ਬਾਈ,
ਇਹਨਾਂ ਨੇ ਇੱਧਰ ਆਪਾਂ ਗੱਲੇ ਕਰੀ ਆਪਾਂ ਲਿਆ ਨਾ
ਮੈਂ ਸਟਿੱਕਰ ਵੀ ਇਹਦੇ ਲਵਾਏ, ਤੈਨੂੰ ਦੱਸਤਾ ਦਿੱਤਾ ਵੀ ਹਜੇ ਹੈ ਨਹੀਂ, ਨਾਲੇ ਆਈ ਨਹੀਂ ਪਤਾ ਪੰਜ ਸਾਲ ਨੂੰ ਆਉਣਾ, ਸੱਤ ਸਾਲ ਨੂੰ ਆਉਣਾ।
ਸੌ ਪਰਸੈਂਟ ਤੈਨੂੰ ਡੇਢ ਦੋ ਲੱਖ ਸਸਤਾ ਦਵਾ ਕੇ ਲਿਆਉਂ
ਹਾਂ, ਨਿਊ ਰੱਖਤੀ, ਨਾਲੇ ਨਿਊ ਰੱਖਤੀ, ਚਾਹੇ ਮੈਂ ਕਿਹਾ ਬੱਤੀ ਤੀਹ ਲਵਾਂ ਛੋਟਾ, ਪਰ ਪਰ ਲੈਣਾ ਇਹੀ ਆ New Holland।
ਨਾ ਲੈਣਾ ਛੱਤੀ ਦੀ ਆ ਮੈਂ ਤਾਂ ਲੈਣਾ।
ਪਰ ਚੈਨ ਲਗਾਉਣੀ ਪੈਣੀ ਇੱਕ ਤਾਂ ਪੱਕੀ ਵੀ ਆ।
ਥੋੜੇ ਬੰਨਣੇ ਸੀ ਅਸੀਂ ਫਸ ਜਾਣਾ ਤਾਂ ਬਾਈ ਜੇ ਦੂਆ ਲੈ ਲੈਂਦੇ ਟੂ ਵੀਲਰ ਜੌਂਡੀ ਚਾਹੀਦਾ ਹੀ ਨਹੀਂ।
ਇਹ ਜੌਂਡੀਅਰ ਲੈਣ ਨੂੰ ਫਿਰਦਾ,
ਹੂੰ ਫੇਲ
ਇਹ ਕਹਿੰਦਾ ਮੈਂ ਜੌਂਡੀਅਰ ਲੈਣਾ।
ਇਹਨਾਂ ਨੂੰ ਪਰਵਾਹ ਜਿੱਥੇ ਮਰਜ਼ੀ ਛੱਡ ਦੇ। ਚਾਬੀ ਚਾਬੀ ਬੰਦ,
ਚਾਬੀ ਤੇ ਹੀ ਬੰਦ ਕਰਦੇ, ਚਾਬੀ ਤੇ।
ਕਾਫੀ ਕਾਫੀ ਨਾਲੇ
ਚਾਬੀ ਘੁਮਾ ਦੇ,
ਹੋਇਆ ਨਹੀਂ
ਪਿੱਛੇ ਨੂੰ ਪਿੱਛੇ, ਚਾਬੀ ਪਿੱਛੇ ਨੂੰ ਕਰ ਦੇ।
ਚਾਬੀ ਬੰਦ ਕਰ, ਬੰਦ ਕਰ ਪਿੱਛੇ ਨੂੰ।
ਕਰਤੀ।
ਚਾਏ ਹੈ
ਆਏ ਹਾਏ।
ਸਿੱਖ ਲਾ।
ਭਾਈ ਜਾਉਣੀ ਨਾ ਰਹੀ ਅਸੀਂ, ਸਾਡਾ ਮੁੰਡਾ ਵੀ ਚੁਰੰਜਾ ਪੰਜ ਲੈਣ ਲੱਗਿਆ ਦਾ।
ਠੀਕ ਹੈ, ਇਹੀ ਰਹੀ ਹੈ ਫਿਰ ਝੋਟਾ
ਨਾ ਨਾ, ਆਹੀ ਇਹ ਵੀ ਇਹ ਵੀ ਤਿੰਨ ਚਾਰ ਤਿੰਨ ਮਹੀਨੇ ਮਿਲਣੇ ਆ।
ਖਾਸ ਵੀ ਰਹੇ ਚਿੰਬੜਾ ਪਿਆ।
ਹਾਂ, ਹੈ ਤਾਂ ਤਿੰਨ ਚਾਰ ਮਹੀਨੇ ਹੀ ਆ ਇਹ।
ਇਹ ਤਿੰਨ ਮਹੀਨੇ ਦੀ ਖੇਲ ਆ ਬਸ, ਨਵੇਂ ਨਵਾਂ ਲੈਣਾ ਜੇ, ਨਹੀਂ ਪੁਰਾਣਾ ਲੈਣਾ ਪਊਗਾ।
ਇਹ ਰੂਟਰੀ ਪੰਪ ਨਾ ਬਾਈ ਬੰਦ ਹੋ
ਫੇਰ ਤੇਰੇ ਇਹਦੇ ਭਾਈ ਨਾਲ ਦਾ ਹੀ ਆ ਜਾਣਾ ਜਿਹੜਾ ਉਹ ਚੱਲਦਾ।
ਹਾਂ, ਬੰਦ ਹੋ ਜਾਣੇ ਬਾਈ। ਮੈਂ ਤਾਂ ਕਹਿੰਦਾ ਕੈਬਨ ਨੂੰ ਲੈ ਕੇ ਲਾ ਲੈਣਾ ਜੇ ਲਾਉਣਾ।
ਗੱਲ ਤਾਂ ਠੀਕ ਹੈ ਦੀ,
ਨਹੀਂ, ਚੀਜ਼ ਵਧੀਆ ਇਹ, ਮਖੌਲ ਦੀ ਗੱਲ ਨਹੀਂ ਹੈਗੀ।
ਵਧੀਆ।
ਨੌ ਆ ਇਹਦਾ
ਨਾ ਅਸੀਂ ਤਾਂ ਕੋਈ ਪੁੱਛਦਾ ਵੀ ਆ, ਅਸੀਂ ਤਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਠੀਕ ਨਵਾਂ
ਤੁਸੀਂ ਨਵਾਂ ਨਵਾਂ ਕਢਵਾਇਆ ਹੈ ਨਾ?
ਨਵਾਂ।
ਪਰ ਮੈਂ ਕਿਹਾ ਯਾਰ ਸਾਡੇ ਤਾਂ ਹੀ ਪੁੱਛੋ
ਨਹੀਂ ਨਹੀਂ ਬਾਈ, ਸਾਡੇ ਮੈਂ ਤੁਹਾਨੂੰ ਦੱਸਦਾ ਰਿਹਾ ਵੀ ਮੈਨੂੰ ਵੀ ਇਹੀ ਪਸੰਦ ਆ,
ਹੈ ਬਾਈ ਮਲਕੀ ਸੀ ਬਾਈ ਛੇ ਸੱਤ ਦਸ ਸਾਲ ਦੀ ਗੱਲ
ਆਪਾਂ ਇੱਕ ਰਿਸ਼ਤੇਦਾਰ ਆਪਣੇ ਨਾਲ ਗਏ ਆ, ਅਸੀਂ ਦੂਏ ਦਿਨ ਲੈ ਲੈ ਜਾਂਦੇ।
ਜਿੱਦਣ ਮਰਜ਼ੀ ਲਈਏ ਇਹਨੂੰ।
ਜਦ ਕਰਾਹੀ ਕਰਦੇ ਉੱਥੇ ਉਧਰ ਭਵਾਨੀ ਜਾਂ ਉੱਥੇ ਚਲਾਇਆ ਕਰਦੇ ਤੇ ਬਹੁਤ ਮਨ ਚ ਤਾਂ ਵੀ ਦਸ ਸਾਲ ਪਹਿਲਾਂ ਵੀ ਯਾਰ ਲੈਣਾ ਕਿਤੇ
ਜੇ ਅਸੀਂ ਟੂ ਵੀਲ ਲੈ ਲੈਂਦੇ ਫੇਲ ਤੇ।
ਮੈਂ ਵੀ ਤੁਹਾਨੂੰ ਦੱਸਦਾ ਰਿਹਾ ਵੀ ਅੱਜ ਮਨ ਚ ਆ ਵੀ ਜਦ ਮਰਜ਼ੀ ਲਈਏ, ਲੈਣਾ ਇਹੀ ਆ।
ਲੈਣਾ ਹੀ।
ਸਟicker ਪੁੱਛ ਲੈ, ਇਹੀ ਆਰਡਰ ਦੇ ਕੇ ਆਏ ਵੀ ਬਾਈ New Holland ਦੇ ਲਾ ਦੀ।
ਤੇਰੇ ਨਾਲੇ ਲਿਆਉਣਾ ਮਿੱਤਰਾ, ਚੱਲ ਕਹਿੰਦਾ ਸਾਇ ਨਾਲ ਮੇਰੇ
ਨਹੀਂ, ਮੈਂ ਤਾਂ ਹਲੇ ਦੋ ਚਾਰ ਸਾਲ ਦੀ ਰੱਖੀ ਬੈਠਾ, ਚਾਹੇ ਛੋਟਾ ਲਈਏ ਜਿਹੜਾ ਮਰਜ਼ੀ ਲਈਏ, ਪਰ ਲੈਣਾ ਇਹੀ ਆ।
ਠੀਕ ਹੈ, ਠੀਕ ਹੈ।
ਨਾ ਬਾਈ ਛੋਟੇ ਬੜੇ ਦਾ ਇਹ ਸਭ ਤੇ ਵਧੀਆ ਹੀ ਹੈ ਬਸ, ਵਧੀਆ ਚੱਲਦਾ ਟਰੈਕਟਰ ਛੱਤੀ ਦੀ।
ਬਹੁਤ ਵਧੀਆ ਚੀਜ਼ ਆ ਯਾਰ। ਹਾਂ, ਹੂੰ ਹੂੰ ਹੂੰ
ਪੰਮਾ ਜੀ, ਜੇ ਟੂ ਵੀਲ ਲੈਂਦੇ ਆ ਨਾ, ਕਾਕੋ ਬਹੁਤ ਤੰਗ ਹੋਇਆ ਵਾ ਟੂ ਵੀਲ ਤੇ। ਟੂ ਵੀਲ ਟਰੈਕਟਰ ਸਲਿੱਪ ਮਾਰਦਾ, ਇਹ ਸਲਿੱਪ ਨਹੀਂ ਮਾਰਦਾ।
ਨਾ ਨਾ, ਉਹਦਾ
ਇਹ ਟੂ ਨਾਲ ਫੋਰ ਦਾ ਜ਼ਮਾਨਾ ਹੁਣ,
ਹੋਰ ਦਾ ਜ਼ਮਾਨਾ ਹੋ ਗਿਆ।
ਇਹਦਾ ਜ਼ਮਾਨਾ ਹੁਣ
ਚਾਹੇ ਛੋਟਾ ਲੈ ਲਾ, ਫੋਰ ਲੈ ਲਾ।
ਇਹਨੂੰ ਕੱਦੂ 'ਚ ਵੜ ਕੇ ਲੈ ਡੌਲ ਦੇ ਲਾ ਕੇ ਛੱਡ ਦੇ, ਚਾਰ ਉਂਗਲ ਉੱਥੇ ਜਾਊਗਾ ਫੋਰ ਵੀਲ।
ਹਾਂ ਹਾਂ
ਯਾਰ ਮੇਰੀ ਗੱਲ ਸੁਣ, ਜੇ ਆਪਾਂ ਚੜਾਈ ਜਾਂਦੀ ਹੈ ਚੜਨ ਲੱਗ ਜੀਏ ਮਾੜੀ ਜੀ, ਆਪਣੀ ਬੱਸ ਹੋ ਜਾਂਦੀ ਉੱਪਰ ਨੂੰ। ਜੇ ਆਪਾਂ ਮਾੜੇ ਆ ਲਾ ਲਈਏ, ਹੱਥ ਮਾੜੀ ਲਾ ਲਾ ਜਾਏ ਨੱਠੇ ਜਾਊਂਗਾ ਤੂੰ।
ਬਾਈ ਤੂੰ ਮੇਰੀ ਗੱਲ ਹੈ ਬਲਕੀ
ਹੈ ਭਾਈ।
ਇਹ ਟਰੈਕਟਰ ਦਾ ਤੂੰ ਮਤਲਬ ਫੋਰ ਬਾਈ ਫੋਰ ਕੱਢ ਕੇ ਚਲਾ ਕੇ ਦੇਖ ਲੈ,
ਹਾਂ,
ਤਾਂ ਕਹਿੰਦਾ ਤੁਰਦੇ ਨਹੀਂ ਸਾਲਾ।
ਬਹੁਤ ਫਰਕ ਹੈ, ਸਲਿੱਪ ਮਾਰਨ ਲੱਗ ਜਾਂਦਾ। ਜਦ ਫੋਰ ਬਾਈ ਫੋਰ ਲਾ ਦਿੰਦੇ ਆ ਫਿਰ
ਹੂੰ, ਫਰਕ ਹੈ।
ਟਰਾਲੀ ਦਾ ਤਾਂ ਕਿੰਗ ਆ ਇਹ, ਟਰਾਲੀ ਦਾ ਕਿੰਗ ਆ।
ਹੈ ਬਿਲਕੁਲ ਬਾਈ।
ਪਹਿਲੇ ਦਿਨ ਅਸੀਂ ਨੰਬਰ ਏਜੰਸੀ ਲੈ ਕੇ ਸਿਮੇ ਟਰਾਲਾ ਅੜਿਆ ਵਾ ਤਾ, ਜੇ ਠੋਕ ਲਿਆ ਕੇ, ਚੱਲ ਬਾਹਰ, ਚੱਲ ਬਾਹਰ।
ਆਹੋ, ਚੱਲ ਬਾਹਰ।
ਅਹ ਇਹ ਵੀ ਰਿਵਰਸ ਵੀਡੀਓ।
ਮੈਂ ਬਾਈ ਨਾਲੇ ਨਾ ਕਦੇ
ਇਹ ਕਹਿੰਦਾ ਕਦੇ ਕਹਿੰਦਾ ਛੋਟਾ ਲੈ ਲੈਣਾ ਜੌਂਡੀਅਰ, ਕਦੇ ਕੋਈ ਕਦੇ ਕੋਈ, ਇਹਦਾ ਮਨ ਭੜਕੀ ਜਾਂਦਾ, ਇਹਦਾ ਕਢਾਉਣਾ ਪੈਣਾ ਹੌਲੀ ਹੌਲੀ।
ਨਹੀਂ ਨਿਕਲ ਜਾਣਾ। ਚਲਾਈ ਪੰਜ ਚਾਰ ਦਿਨ ਲਿਆ ਇਹਨੂੰ, ਚਲਾ ਕੇ ਦੇਖ।
ਗੰਨੇ ਦੀ ਗੰਨੇ 'ਚ ਦਿਖਾਉਂਗੇ, ਹਲੇ ਤਾਂ ਗੰਨੇ 'ਚ ਲੈਣਾ, ਫਿਰ ਇਹਨੂੰ ਗੰਨੇ 'ਚ ਦਿਖਾਉਂਗੇ ਵੀ ਜੀ ਦੇਖ।
ਗੰਨੇ ਚ ਤੂੰ ਆਪਾਂ ਇਹਨੂੰ ਪਾ ਕੇ ਦੇਖੂਗੇ ਤੇ
ਹਾਂ, ਦੋਹੇ ਪਾ ਕੇ ਦੇਖੂਗੇ।
ਫੇਰ ਤੁਸੀਂ ਦੋ ਲੱਖ ਦਾ ਕਹਿੰਦਾ ਨੁਕਸਾਨ ਕਰਨ ਲੱਗੇ ਆ,
ਪਾ ਕੇ ਤਾਂ ਦੇਖ ਲਈ ਨਾ, ਹੁਣ ਤਾਂ ਤੇਰੇ ਕੋਲ ਹੈਗਾ, ਚਲਾ ਕੇ ਦੇਖ ਲੈ।
ਹੈਂ,
ਆਹੋ,
ਦੋ ਲੱਖ ਦਾ ਨੁਕਸਾਨ ਕਾਹਦਾ ਕਰਨ ਲੱਗੇ ਆ? ਕਿ ਰੱਖਣਾ ਉਹ ਵੀ?
ਹਲੇ
ਕਿਹੜਾ ਉਹਦਾ ਰੱਖਣਾ, ਉਹ ਰੱਖਣਾ, ਉਹਦੇ ਗੈ ਲੈਣਾ ਇੱਕ ਹੋਰ।
ਅੱਛਾ, ਉਹ ਰੱਖਣਾ ਹੈ। ਠੀਕ ਹੈ ਜੀ, ਫੇਰ ਠੀਕ, ਫੇਰ ਠੀਕ ਆ, ਫੇਰ ਠੀਕ, ਫੇਰ ਠੀਕ।
ਹੂੰ, ਉਹ ਤਾਂ ਰੱਖਣਾ ਏ।
ਉਹ ਆਹ ਕੰਮ ਨੂੰ ਠੀਕ ਹੈ, ਇਹਨੂੰ ਆਪਣਾ ਘਰ ਜਿੱਦਾਂ ਮਰਜ਼ੀ ਗੰਨੇ ਗੁੰਨੇ ਨੂੰ ਚਲਾ।
ਹਾਂ, ਨਾ ਨਾ, ਇਹ ਤਾਂ ਵਧੀਆ ਚੀਜ਼ ਆ ਜੀ।
ਕੋਈ ਨਹੀਂ।